ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੱਟ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ ਵਰਤਦਾ ਹੈ ਤੇ ਦੋਸਤੋ, ਪਿਛਲੇ ਦਿਨੀ ਉਹਨਾਂ ਦੀਆਂ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਤੇ ਬਹੁਤ ਸਾਰੇ ਪੰਜਾਬ ਦੇ ਜੱਟ ਭਾਈਚਾਰੇ ਅਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦੀਆਂ ਇਹਨਾਂ ਵੀਡੀਓ ਅਤੇ ਉਹਨਾਂ ਦੀ ਇਹ ਭੱਦੀ ਸ਼ਬਦਾਵਲੀ ਤੇ ਇਤਰਾਜ਼ ਵੀ ਕੀਤਾ ਤੇ ਇਸ ਨੂੰ ਲੈ ਕੇ ਦੋਸਤੋ ਕੁਝ ਸਿੱਖ ਜਥੇਬੰਦੀਆਂ ਵੀ ਉਹਨਾਂ ਦੇ ਵਿਰੋਧ ਵਿੱਚ ਨਜ਼ਰ ਆਈਆਂ। ਤਾਂ ਦੋਸਤੋ, ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਉੱਪਰ ਕਾਰਵਾਈ ਕਰਵਾਉਣ ਦੇ ਲਈ ਅੱਜ ਲੁਧਿਆਣਾ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਸੀ। ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਉੱਪਰ ਕਾਰਵਾਈ ਕੀਤੀ ਜਾਵੇ ਤੇ ਉੱਥੇ ਦੋਸਤੋ ਖਾਲਸਾ ਫੌਜਾਂ ਵੀ ਪਹੁੰਚੀਆਂ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, ਕੀ ਹੈ ਪੂਰਾ ਮਾਮਲਾ।
ਹਾਂਜੀ, ਤੁਹਾਡਾ ਨਾਮ?
ਦਾਸ deep singh khalsa ਫੌਜ ਤੇ ਬਾਕੀ ਆਪਣੇ ਸਿੰਘ ਸਾਹਿਬਾਨ ਸਾਰੇ ਆਏ ਨੇ, lali tartaran ਵਾਲਾ ਵੀਰ ਇਹ ਵੀ ਹਾਜ਼ਰ ਆ।
ਜੀ।
ਅਸੀਂ ਅੱਜ ਡੀਸੀਪੀ ਸਾਹਿਬ ਜੀ ਨੂੰ ਮਿਲੇ ਆ, ਮੈਡਮ ਜੀ ਨੂੰ। ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਆਸ਼ਵਾਸਨ ਦਵਾ ਦਿੱਤਾ ਗਿਆ ਆ ਵੀ ਜਿਹੜਾ ਕਿ ਇਹ ਡੰਗਰ ਡਾਕਟਰ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਜੱਟਾਂ ਅਤੇ ਮਜ਼੍ਹਬੀ ਸਿੰਘਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਵੱਖ-ਵੱਖ ਤਰ੍ਹਾਂ ਦੀ ਗੰਦੀ ਗੰਦੀ ਸ਼ਬਦਾਵਲੀ ਜੱਟਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਇਹ ਕਰ ਰਿਹਾ, ਜਾਤੀ ਸੂਚਕ ਸ਼ਬਦ ਬੋਲ ਰਿਹਾ। ਤੇ ਸਿਰਲੇਖ ਜਿਹੜਾ ਚੈਨਲ ਆ, ਉਸ ਆਦਮੀ ਨੇ ਇਸ ਅ, ਡੰਗਰ ਡਾਕਟਰ ਨੂੰ ਖੁੱਲ੍ਹ ਦਿੱਤੀ ਹੋਈ ਵੀ ਤੂੰ ਜਿੱਦਾਂ ਮਰਜ਼ੀ ਸ਼ਬਦਾਵਲੀ ਗੰਦੀ ਮੰਦੀ ਮਾੜੀ ਚੰਗੀ ਬੋਲ। ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਤੇ ਇਹ ਡੰਗਰ ਡਾਕਟਰ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਸੀਂ ਮੰਗ ਪੱਤਰ ਅੱਜ ਸਾਡੇ ਜਿਹੜੇ ਵੀਰ ਭਰਾ ਪਹਿਲਾਂ ਆਏ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ। ਹੁਣ ਅਸੀਂ ਇਹਨਾਂ ਨੂੰ ਮੈਡਮ ਉਹਨਾਂ ਨੂੰ ਮਿਲੇ ਆ। ਇਹਨਾਂ ਨੇ ਸਾਨੂੰ ਮੈਡਮ ਉਹਨਾਂ ਨੇ ਡੀਸੀਪੀ ਇਹਨਾਂ ਨੇ ਅ, ਆਸ਼ਵਾਸਨ ਦਵਾ ਦਿੱਤਾ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੁਝ ਦਿਨਾਂ ਦੇ ਵਿੱਚ ਵਿੱਚ ਕਰ ਦਾਂਗੇ। ਤੇ ਬਾਕੀ ਤੁਸੀਂ ਕੋਈ ਸਵਾਲ?
ਕੌਣ ਹੈ ਵਿਅਕਤੀ ਜਿਹੜਾ, ਅ, ਨਾਮ ਕੀ ਉਹਦਾ, ਜਿਹੜਾ ਬੰਦਾ ਹੈ?
ਇਹ ਹੈਗਾ ਜੀ ਆਪਣੇ ਆਪ ਨੂੰ ਇਹ dr gurinder singh rangreta ਦੱਸਦਾ ਆ ਤੇ ਇਹ ਰੰਗਰੇਟਾ ਨਹੀਂਗਾ ਆ। ਜਿਹੜੇ ਸਾਡੇ ਨਾਲ ਸਿੰਘ ਸਾਹਿਬਾਨ ਆਏ, ਇਹ ਸਾਰੀ ਹੀ ਰੰਗਰੇਟਾ ਫੌਜ ਆ, ਸਾਰੀ ਸ- ਰੰਗਰੇਟਾ ਫੌਜ ਆ।
ਰੰਗਰੇਟੇ ਦੇ ਜੋ ਅਰਥ ਆ ਰੰਗਰੇਟੇ ਦਾ।
ਇੱਕ ਵਾਰ ਇੱਕ ਬੰਦਾ ਭਾਈ ਭਾਈ
ਹਾਂ, ਜੋ ਕਿ ਰੰਗਰੇਟੇ ਦੇ ਜੋ ਅਰਥ ਆ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਪਤਾ, ਧੰਨ ਧੰਨ ਆਪਣੇ ਸਾਹਿਬ ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਨੇ। ਇੱਥੇ ਕੋਈ ਹਰੇਕ ਬੰਦਾ ਆਪਣੇ ਨਾਂ ਦੇ ਨਾਲ ਲਾ ਕੇ ਰੰਗਰੇਟਾ ਬਣ ਕੇ ਸੰਗਤਾਂ ਨੂੰ ਗੁੰਮਰਾਹ ਕਰਕੇ ਤੇ ਜਾਤੀਵਾਦ ਫੈਲਾ ਰਿਹਾ ਤੇ ਕੋਈ ਕਹਿੰਦਾ ਵੀ ਇਹ ਜੱਟਾਂ ਦੀਆਂ ਧੀਆਂ ਭੈਣਾਂ ਐ, ਜੱਟਾਂ ਦੀਆਂ ਧੀਆਂ ਭੈਣਾਂ ਔ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਬੰਦਾ ਪੰਜਾਬ ਦੇ ਵਿੱਚ ਅ, ਭੜਕਾਊ ਭਾਸ਼ਣ ਕਰਕੇ ਵਾਇਲੇਸ਼ਨ ਫੈਲਾ ਰਿਹਾ ਆ, ਇਸ ਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ ਤੇ ਔਰ ਔਰ ਇਹਦਾ ਸੋਸ਼ਲ ਮੀਡੀਆ ਦਾ ਜੋ ਯੂਟਿਊਬ ਚੈਨਲ ਆ, ਉਸ ਨੂੰ ਵੀ ਬੈਨ ਕੀਤਾ ਜਾਵੇ ਤੇ ਜੋ ਕਿ ਇਸ ਦਾ ਫੇਸਬੁੱਕ ਦਾ ਚੈਨਲ ਆ, ਉਹਦੇ ਉਹਨੂੰ ਵੀ ਬੈਨ ਕੀਤਾ ਜਾਵੇ ਤੇ ਇਹਦੇ ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ। ਜੋ ਕਿ ਪੰਜਾਬ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਉਸ ਦੇ ਉੱਤੇ ਇਸ ਨੂੰ ਨੱਥ ਪਾਈ ਜਾਵੇ।
ਤੇ ਤੁਸੀਂ ਤੁਹਾਡੇ ਸਾਥੀ ਆਏ ਕਿਹੜੀ ਜਗ੍ਹਾ ਤੋਂ?
ਅਸੀਂ ਆਏ ਆ ਅੰਮ੍ਰਿਤਸਰ ਸਾਹਿਬ ਤੋਂ, ਮਾਝਾ ਜ਼ਿਲ੍ਹਾ, ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ। ਹਾਂਜੀ।
ਦੂਜੇ ਭਾਜੀ ਆਏ, ਤੁਸੀਂ ਬੋਲਦੇ ਸੀ।
ਆ ਜਾਓ।
ਹਾਂਜੀ।
ਲਾਲੀ ਆ,
ਤੁਸੀਂ ਤੋਂ ਦੋਨੇ ਆ
ਤੁਸੀਂ ਵੀ ਆਓ।
ਲਾਲੀ
ਜਾਓ।
ਲਾਲੀ ਭਾਜੀ ਲਾਲੀ।
ਆ, ਦੋਵੇਂ ਆ ਜਾਓ, ਦੋਵੇਂ ਆ ਜਾਓ, ਕੋਈ ਗੱਲ ਨਹੀਂ।
ਆ ਜਾ ਆ ਜਾ, ਕੋਈ ਨਹੀਂ,
ਹਾਂ, ਬੋਲ ਦੋ, ਬੋਲ।
ਇਹ ਮਾੜਾ ਫੇਸ ਦਿਖਾਉਣਾ।
ਸਿੱਧੇ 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 ਹੋ ਜਾਓ।
ਚਾਲੂ ਆ।
ਹਾਂ, ਇਹ ਚਾਲੂ ਕਰਾਂਗੇ ਨਾ ਸਿੱਧੇ।
ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ
ਚੱਲ ਦੱਸੋ।
ਹਾਂਜੀ ਹਾਂਜੀ ਸਰ।
ਹਾਂਜੀ ਭਾਈ, ਆਪਣਾ ਪੂਰਾ ਨਾਮ ਤੇ ਕਿੱਥੋਂ ਆਏ ਸੀ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਵੀ ਵੀਰੋ ਧੰਨਵਾਦ, ਤੁਸੀਂ ਵੀ ਟਾਈਮ ਕੱਢ ਕੇ ਆਏ ਜੇ ਜਿਹੜੇ ਜਿਹੜੇ ਚੈਨਲ ਤੋਂ, ਤੇ ਸਾਰੇ ਅਸੀਂ ਰੰਗਰੇਟੇ ਵੀਰ ਆਏ ਆ,
ਨਹੀਂ ਪੈਂਦੀ ਆਪਾਂ ਨੇ ਫੋਟੋਗ੍ਰਾਫਰਾਂ ਦਾ।
ਹਾਂ
ਇਹਨਾਂ ਦਾ ਵੀ ਧੰਨਵਾਦ, ਠੀਕ ਹੈ, ਇਹਨਾਂ ਵੀ ਸਮਾਂ ਕੱਢਿਆ।
ਤਾਰਾਂ ਚੱਕ ਤਾਰਾਂ ਜ਼ੋਰ।
ਬਾਕੀ ਇੱਕ ਮੂਰਖ ਬੰਦਾ ਹੈ ਲੁਧਿਆਣੇ 'ਚ ਬੈਠਾ, ਠੀਕ ਹੈ, ਪੰਜ ਫੁੱਟ ਦਾ, ਕਦੀ ਉਹ ਕੁਛ ਬੋਲਦਾ, ਕਦੀ ਸ਼ਹੀਦਾਂ ਨੂੰ ਮਾੜਾ ਬੋਲਦਾ। ਹੌਲੀ ਹੌਲੀ ਉਹਨੇ ਸਾਡੇ ਗੁਰੂਆਂ ਤੇ ਵੀ ਉਂਗਲ ਚੱਕੀ ਤੇ ਹੁਣ ਸਾਡੀਆਂ ਭੈਣਾਂ ਨੂੰ ਕਹਿੰਦਾ ਵੀ ਤੁਹਾਡੀਆਂ ਜਿਹੜੀਆਂ ਕੁੜੀਆਂ ਉਹ ਭਈਆਂ ਦੇ ਨਾਲ ਤੁਰਿਆ ਤੁਰੀਆਂ ਫਿਰਦੀਆਂ, ਤੇ ਇੱਕ ਦਿਨ ਭਈਆਂ ਨੇ ਮਤਲਬ ਤੁਹਾਡਾ ਇੱਥੇ ਜੋ ਵੀ ਆ ਮੈਂ ਬੋਲ ਨਹੀਂ ਸਕਦਾ, ਇੰਨਾ ਗੰਦ ਅਸੀਂ ਸੁਣ ਵੀ ਨਹੀਂ ਸਕਦੇ।
ਨਾ
ਪਹਿਲਾਂ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਸਮਝਾਉਂਦੇ ਰਹੇ ਵੀ ਟਾਈਮ ਨਾਲ ਕੁਝ ਕਰੀਏ, ਪਰ ਇਹ ਬੰਦਾ ਕਮਰੇ 'ਚ ਬਹਿ ਕੇ ਇਹਨੇ ਗਨਮੈਨ ਲੈਣਾ ਹੀ ਲੈ ਲਿਆ। ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਅੱਗੇ ਵੀ ਮੈਂ ਦੱਸਿਆ ਵੀ ਜਿਵੇਂ ਅੱਗੇ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ ਉਹਨਾਂ ਨੂੰ ਪਾਣੀ ਦਿੰਦੇ ਹੁੰਦੇ ਦਵਾਈ, ਤੇ ਹੁਣ ਜਿਹੜੇ ਇਹੋ ਜਿਹੇ ਤੁਰੇ ਫਿਰਦੇ ਆ ਕੀ ਨਾਲ ਦਾ ਇਹਨਾਂ ਨੂੰ ਸੁੱਟੋ ਜੇਲ੍ਹ ਦੇ ਵਿੱਚ ਦਵਾਈ ਦੂਈ ਪਾ ਕੇ ਕੋਈ, ਠੀਕ ਆ। ਇਹ ਤੇ ਬੜਾ ਸੌਖਾ ਕੰਮ ਆ, ਆਪਣੇ ਪੰਥ ਦਾ ਖਾਓ, ਆਪਣੇ ਪੰਥ ਦੇ ਵਿਰੁੱਧ ਹੋ ਜੋ ਤੇ ਮੁੜ ਕੇ ਦੋ ਗਨਮੈਨ ਲੈ ਲਓ। ਮੈਂ ਤੇ ਮੈਡਮ ਨੂੰ ਕਿਹਾ, ਮੈਡਮ ਅੰਮ੍ਰਿਤਸਰ ਤੋਂ ਆ, ਮੈਂ ਕਿਹਾ ਮੈਡਮ ਫਿਰ ਅਸੀਂ ਵੀ ਇਦਾਂ ਹੀ ਕਰਦੇ ਆ, ਜੇ ਤੁਸੀਂ ਕਾਰਵਾਈ ਕੀਤੀ ਠੀਕ ਆ, ਨਹੀਂ ਤੇ ਭਾਊ ਅਸੀਂ ਵੀ ਗਾਂਹ ਤੋਂ ਕੀ ਨਾਲ ਇਹਦਾ ਉਲਟ ਉਲਟ ਬੋਲ ਕੇ ਦੋ ਗਨਮੈਨ ਲੈਣੇ, ਨਾਲ ਗੱਡੀ ਮਿਲਣੀ ਸਰਕਾਰੀ, ਜਿਹੜਾ ਕੋਈ ਕਹਿੰਦਾ ਰਵੇ ਕਹਿੰਦਾ ਰਵੇ, ਸਾਨੂੰ ਕੀ ਲੱਗੇ। ਇਹ ਕਰਕੇ ਅਸੀਂ ਇਹੋ ਬੇਨਤੀ ਕਰਦੇ ਆ ਵੀ ਭਾਈ ਜੇ ਹੁਣ ਨੱਥ ਨਾ ਪਾਈ ਫਿਰ ਜਿਹੜੇ ਆ ਵੀਰ ਸਾਡੇ ਨਾਲ ਆਏ ਆ ਇਹ ਕੁੰਡਾ ਡੰਡਾ ਇੱਥੇ ਕੁ ਲਾਵਾਂਗੇ, ਫਿਰ ਜਿੰਨੇ ਕੁੱਟਣਾ ਮਾਰਨਾ ਜੋ ਮਰਜ਼ੀ ਕਰ ਲੈ।
ਲੱਗਦਾ ਨਹੀਂ ਲੱਗਦਾ ਨਹੀਂ ਪਹਿਲਾਂ ਇਹ ਇਸ ਦੀ ਗੱਲਾਂ ਕਰਦੇ ਨੇ, ਫਿਰ ਸਿਕਿਉਰਟੀਆਂ ਮੰਗਦੇ ਨੇ।
ਸਰਕਾਰ ਨੂੰ ਬੇਨਤੀ ਆ।
ਕੀ ਕਹਿਣਾ ਸਰਕਾਰ ਨੂੰ, ਕੀ ਅਪੀਲ ਕਰੋਗੇ?
ਮੈਂ ਤੇ ਕਹਿੰਦਾ ਵਾਂ ਵੀ ਜੇ ਤੁਹਾਡੇ 'ਚ ਬਾਬਾ ਜੀ, ਜੇ ਇਹਨਾਂ 'ਚ ਦਿਲ ਵਾ ਹੈ, ਜਿੰਨੇ ਵੀ ਇਹ ਹੈਗੇ ਦੋ ਚਾਰ ਲੰਗੌੜਾਂ ਜੀਆਂ, ਜੇ ਤੁਹਾਡੇ 'ਚ ਦਿਲ ਹੈ ਭਾਈ, ਪਹਿਲੀ ਗੱਲ ਤੇਰੇ ਏਰੀਏ 'ਚ ਆਏ ਆ, ਮੁੱਕ ਦੀ ਗੱਲ।
ਵਾਹ ਹੂੰ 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 ਆਹੋ, ਮੁੱਕ ਦੀ ਗੱਲ।
ਹੁਣ ਤੂੰ ਆ ਜਾ ਇੱਥੇ, ਪ੍ਰਸ਼ਾਸਨ ਨੇ, ਠੀਕ ਆ, ਜਿਹੜੀ ਤੂੰ ਡਿਬੇਟ ਕਰਨੀ ਆ ਜੇ ਜੱਟਾਂ ਨਾਲ ਕਰਨੀ ਆ, ਮੈਂ ਜੱਟ ਸ਼ਬਦ ਕਹਿਣਾ ਨਹੀਂ ਚਾਹੁੰਦਾ, ਇਹਨੇ ਹੀ ਸਾਨੂੰ ਸਿਖਾਇਆ ਆ, ਠੀਕ ਆ।
ਇਹਨੇ ਸਿਖਾਇਆ।
ਜੇ ਆਪਣੇ ਮਜ਼੍ਹਬੀ ਸਿੰਘ ਵੀਰਾਂ ਨਾਲ ਕਰਨੀ, ਇਹਨਾਂ ਨਾਲ ਕਰ ਲੈ, ਇਹ ਵੀ ਆਏ ਆ, ਠੀਕ ਆ।
ਹੂੰ ਹੂੰ
ਤੂੰ ਜਿੱਦਾਂ ਦੀ ਵੀ ਭੁੱਖ ਮਤਲਬ ਤੇਰੇ ਅੰਦਰ ਇਹਨੂੰ ਕੱਢ ਲਾ, ਤੇ ਜੇ ਕਮਰੇ 'ਚ ਬਹਿ ਕੇ ਤੇ ਮੁੜ ਕੇ ਡਰਨਾ ਵੀ ਆ ਵੀ ਉੱਥੇ ਅਸੀਂ ਨਿਕਲਾਂਗੇ, ਕੋਈ ਸਾਨੂੰ ਮਤਲਬ ਵੀ ਕੋਈ ਕਰਨਾ ਦੇਵੇ, ਫਿਰ ਦੋ ਗਨਮੈਨ ਇੱਥੇ ਆਣ ਕੇ ਤਰਲੇ ਮਾਰਦੇ ਆ, ਮੈਨੂੰ ਬਚਾ ਲਓ, ਮੇਰੀ ਜਾਨ ਨੂੰ ਬਚਾ ਲਓ, ਦੋ ਗਨਮੈਨ ਹੀ ਦੇ ਦਿਓ, ਠੀਕ ਆ।
ਹਾਂ,
ਸਾਨੂੰ ਤਾਂ ਗਨਮੈਨ ਹੀ ਦਿਖਦੇ ਆ, ਕੀ ਪਤਾ ਕਿੰਨਾ ਕਿੰਨਾ ਦੇ ਪੈਰ ਫੜ ਕੇ ਇਹਨਾਂ ਨੇ ਗਨਮੈਨ ਲਏ।
ਮੈਂ ਤੇ ਇਹ ਆਨਾ ਵੀ ਅੱਜ ਵੀ ਪੰਜਾਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮਾਫੀ ਮੰਗ ਲਏ ਸੰਗਤ ਦੇ ਕੋਲੋਂ, ਕੋਈ ਕੁਛ ਨਹੀਂ ਇਹਨੂੰ ਹੱਥ ਲਾਊ, ਜਾਂ ਆਪਣੀ ਗਰੰਟੀ ਆ, ਕੋਈ ਕੋਈ ਹੱਥ ਨਹੀਂ ਇਹਨੂੰ ਲਾ ਸਕਦਾ।
ਬਿਲਕੁਲ।
ਤੇ ਅੱਜ ਵੀ ਮਾਫੀ ਮੰਗ ਲਏ। ਜਿਹੜੇ ਜਿਹੜੇ ਵੀਰਾਂ ਭਰਾਵਾਂ ਦੇ, ਉਹਨਾਂ ਦੇ ਮਾਵਾਂ ਭੈਣਾਂ ਦੇ ਖਿਲਾਫ ਇਹਨੇ ਗੰਦੀ ਸ਼ਬਦਾਵਲੀ ਬੋਲੀ ਆ। ਅਸੀਂ ਆਪਣੇ ਆਪ ਸਾਰੇ ਵੀਰ ਭਰਾ ਰੰਗਰੇਟਾ ਫੌਜਾਂ ਰਲ ਮਿਲ ਕੇ ਪਿੰਡਾਂ ਥਾਵਾਂ ਦੇ ਵਿੱਚ ਰਹਿ ਰਹੇ ਆ। ਕੋਈ ਕਿਸੇ ਦੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਕਦੀ ਆਂਦਾ ਪਿੰਡਾਂ ਮਜ਼੍ਹਬੀ ਸਿੰਘਾਂ ਨੂੰ ਭੜਕਾਊ ਭਾਸ਼ਣ ਕਰਕੇ ਕਹਿੰਦਾ, ਉਹ ਤੁਹਾਨੂੰ ਮੈਂ ਜਗਾਇਆ, ਉਹ ਤੁਹਾਨੂੰ ਮੈਂ ਜਗਾਇਆ, ਉਹ ਤੁਸੀਂ ਜੱਟਾਂ ਦੀਆਂ ਕੁਰਲੀਆਂ ਵਿੱਚ ਹੱਥ ਮਾਰਦੇ ਆ, ਉਹ ਕਾਹਦੇ ਵਾਸਤੇ ਹੱਥ ਮਾਰਦੇ ਆ?
ਤੁਸੀਂ ਰਿਕਾਰਡ ਕਰ ਰਹੇ ਹੋ ਤਾਂ ਪੁੱਛੋਗੇ ਤਾਂ ਸਹੀ।
ਇਹਨੂੰ ਪੁੱਛੇ ਵੀ ਉਹ ਆਪਣਾ ਕੰਮ ਧੰਦਾ ਕਰਦੇ ਆ, ਆਪਣਾ ਕੋਈ ਤੋਰੀ ਫੁਲਕਾ ਚਲਾਉਂਦੇ ਆ ਵਿਚਾਰੇ ਗਰੀਬ ਗੁਰਬੇ, ਕਿਹੜਾ ਕੋਈ ਸਰਕਾਰ ਨੇ ਨੌਕਰੀ ਦਿੱਤੀ? ਜਾਂ ਫਿਰ ਤੂੰ ਏਦਾਂ ਕਰ, ਵੀਹ ਵੀਹ ਹਜ਼ਾਰ ਰੁਪਈਆ ਇਹਨਾਂ ਦੇ ਅਕਾਊਂਟਾਂ 'ਚ ਪਾ, ਪਤਾ ਲੱਗੇ।
ਇਹ ਵੀ ਗੱਲ ਆ।
ਹਾਂ,
ਨਹੀਂ ਤੇ ਭਾਈ ਗੱਲ ਇਹ ਆ, ਆ ਮਜਬੀ ਸਿੰਘ ਹੀ ਖਲੋਤੇ ਆ।
ਆ ਮਜਬੀ ਸਿੰਘ ਭਰਾ ਸਾਰੇ ਖਲੋਤੇ ਸਾਡੇ।
ਫਿਰ ਜੇ ਤੇਰਾ ਦਿਲ ਕਰਦਾ ਵੀ, ਸਰਕਾਰ ਦਾ ਵੀ ਦਿਲ ਕਰਦਾ ਆ ਵੀ ਇੱਕ ਦੂਜੇ ਦਾ ਸਿਰ ਪਾੜ ਕੇ ਮਰਨ, ਇੱਕ ਦੂਜੇ ਦੀਆਂ ਧੀਆਂ ਭੈਣਾਂ ਛੇੜਨਾ ਤੇ ਵਾਇਲੇਸ਼ਨ ਪੰਜਾਬ 'ਚ ਪੈਦਾ ਹੋਵੇ ਤਾਂ ਪਹਿਲਾਂ ਹੀ ਨੱਥ ਪਾ ਲਓ, ਹੈਂ, ਇਹਨੂੰ ਰੋਕੋ ਪਹਿਲਾਂ ਹੀ, ਮੁੜ ਕੇ ਕੋਈ ਲੱਤਾਂ ਛਾਂਗੂਗਾ ਕੋਈ ਹੈ।
ਹਾਂ ਹਾਂ, ਪਹਿਲਾਂ ਨੱਥ ਪਾਓ ਇਹਨੂੰ। ਨਾਲੇ ਨਾਲੇ ਪਤਾ ਗੱਲ ਕੀ ਆ, ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਤੁਸੀਂ ਬਣਾਇਆ ਭਲਾ ਕਾਹਦੇ ਵਾਸਤੇ ਆ? ਸਮਾਜ ਦੀ ਸੇਵਾ ਵਾਸਤੇ ਪੁਲਿਸ ਪ੍ਰਸ਼ਾਸਨ ਬਣਾਇਆ। ਜਦੋਂ ਇੱਕ ਸਮਾਜ ਨੂੰ ਬੰਦਾ ਤਿੰਨ ਫੁੱਟ ਦਾ ਬੰਦਾ, ਟੱਟੂ ਬੰਦਾ, ਡੰਗਰ ਡਾਕਟਰ, ਦੋ ਪੈਸਿਆਂ ਦਾ ਬੰਦਾ ਜਿਹੜਾ ਕਿ ਇੱਕ ਪਾੜਾ ਪਾ ਰਿਹਾ ਪੰਜਾਬ ਦੇ ਵਿੱਚ, ਮਾਹੌਲ ਨੂੰ ਖਰਾਬ ਕਰਨ ਡਿਆ, ਇੱਕ ਗੰਧਲਾ ਮਾਹੌਲ ਪੈਦਾ ਕਰਨ ਡਿਆ, ਕੀ ਗੱਲ ਉਹਦੇ ਉੱਤੇ ਨੱਥ ਨਹੀਂ ਪਾਈ ਜਾਂਦੀ ਤੁਹਾਡੇ ਕੋਲ?
ਭਾਈ ਸਾਹਿਬ, ਇੱਕ ਬਿਆਨ ਆਂਦਾ- ਆਇਆ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦਾ, ਉਹ ਕਹਿੰਦੇ ਵੀ ਭਾਈ
ਰੰਗਰੇਟਾ ਨਹੀਂ ਵੀਰ ਜੀ ਕਹਿਣਾ,
ਹੂੰ
ਜੀ ਬਿਲਕੁਲ ਜੀ ਬਿਲਕੁਲ, ਤਾਂ ਉਹਨਾਂ ਦਾ
ਰੰਗਰੇਟਾ ਇਹਨਾਂ ਨੂੰ ਕਹਿਣਾ, ਆ ਵੇਖੋ ਰੰਗਰੇਟੇ ਸਾਡੇ।
ਅੱਛਾ ਜੀ,
ਅੱਛਾ ਜੀ।
ਹਾਂ,
ਉਹਨਾਂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਵੀ ਭਾਈ ਉਸ ਚੈਨਲ ਨੇ ਟੀਆਰਪੀ ਲੈਣ ਖਾਤਰ ਮੇਰੀ ਜਿਹੜੀ ਵੀਡੀਓ ਕੱਟ ਕੇ ਅੱਗੇ ਲਾਤੀ ਹਾਈਲਾਈਟ ਦੇ ਤੌਰ ਤੇ, ਉਹ ਉਹਨਾਂ ਨੂੰ ਕਸੂਰਵਾਰ ਮੰਨਦੇ ਨੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਨਹੀਂ ਕਸੂਰਵਾਰ ਉਹਨਾਂ ਨੂੰ ਨਹੀਂ ਮੰਨਦੇ। ਇਹਨੇ ਗਾਣਾ ਗਾਇਆ, ਇਹਨੇ ਗਾਣਾ ਗਾ ਕੇ ਉਹ ਬੰਦਾ ਲਾਗੇ ਬੈਠਾ, ਬਕਾਇਦਾ ਹੀ ਵੇਖਣ ਡਏ ਆ, ਇੱਕ ਬੰਦਾ ਕੈਮਰੇ ਨਾਲ ਵੀਡੀਓ ਬਣਾਉਣ ਡਿਆ, ਉਹ ਬੰਦਾ ਲਾਗੇ ਬੈਠਾ ਤੇ ਨਾਲ ਹੀ ਇਹ ਬੈਠਾ ਡੰਗਰ, ਤੇ ਵੀਡੀਓ ਬਣਦੀ ਤੇ ਵੀਡੀਓ ਫਿਰ ਉੱਤੋਂ ਕਿਸੇ ਹੋਰ ਕੇ ਪਰਿੰਦੇ ਨੇ ਬਣਾਤੀ ਹੈ।
ਹੂੰ
ਇਹਨਾਂ ਨੂੰ ਪੁੱਛਿਆ ਜਾਵੇ, ਸਾਨੂੰ ਮੂਰਖ ਬਣਾਉਂਦੇ ਆ, ਅਸੀਂ ਮੂਰਖ ਆ।
ਗੱਲ ਇਹ ਆ ਵੀ ਸਾ
ਆ
ਪ੍ਰਸ਼ਾਸਨ, ਅਹ, ਅੱਜ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ,
ਹਾਂਜੀ ਹਾਂਜੀ
ਮੰਗ ਪੱਤਰ ਦੇਤਾ ਆਪਣੀ ਮੈਡਮ ਭੈਣ ਜੀ ਡੀਸੀਪੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਸਿੰਘ ਸਾਹਿਬ ਕੁਝ ਦਿਨਾਂ ਦੇ ਵਿੱਚ ਵਿੱਚ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਕਾਰਵਾਈ ਕਰਕੇ ਤੇ ਉਹਨੂੰ ਸੈੱਲ
ਹਾਂ, ਫਿਰ ਕੀ ਕਹਿਣਾ? ਅੱਗੇ
ਹਾਂ
ਦੇ ਵਿੱਚ ਸੁੱਟਿਆ ਜਾਊਗਾ।
ਠੀਕ ਹੈ ਜੀ,
ਤੇ ਜੇਕਰ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ, ਮੈਂ ਮੈਡਮ ਜੀ ਜੇਕਰ ਇਹ ਕਾਰਵਾਈ ਨਾ ਹੋਈ ਤੇ ਫੇਰ ਫਿਰ ਕਹਿੰਦੇ ਨਹੀਂ ਇੱਦਾਂ ਦੀ ਗੱਲ ਨਹੀਂ ਹੋਈ। ਮੈਂ ਜੇ ਮੈਡਮ ਜੀ ਨਾ ਕਾਰਵਾਈ ਕੀਤੀ ਤੇ ਫਿਰ ਬਿਆਸ ਵਾਲਾ ਪੁਲ ਤਾਂ ਸਾਰਿਆਂ ਨੂੰ ਦੇਖਦਾ,
ਹਾਂ ਹੀ ਬਹਿ ਜਾਣਾ ਉੱਥੇ।
ਠੀਕ ਹੈ ਜੀ।
ਟਰੈਕਟਰ ਟਰਾਲੀਆਂ ਉੱਥੇ ਖੜੀਆਂ ਕਰਕੇ ਅਸੀਂ ਬੰਦ ਕਰ ਦੇਣਾ ਪੁਲ।
ਠੀਕ ਹੈ, ਧੰਨਵਾਦ।
ਹਾਂ
ਓਕੇ।
ਬਿਲਕੁਲ
ਠੀਕ ਆ ਨਾ।
ਕੋਰਟ ਮਾਲਾ ਕਰ ਲੈਣੇ ਮੜੇ ਉਹਨੇ ਕਰਨਾ
ਜੀ, ਲਾਲੀ ਭਾਜੀ ਤੁਸੀਂ ਦੇਖੇ ਹੋਣਗੇ। ਲਾਲੀ
ਲਓ ਜੀ
ਕੋਰਟ
ਭਾਜੀ, ਹੁਣ
ਲਓ।
ਮਾਲਾ ਨਾ
ਕਿਵੇਂ ਜੇ ਮੰਨ ਲਓ ਤੁਹਾਡੀ ਸੁਣਵਾਈ ਨਹੀਂ ਕੀਤੀ ਜਾਂਦੀ,
ਹਾਂ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਤੂੰ ਬਾਅਦ ਚ ਆਈਂ, ਇੱਕ ਵਾਰ ਦੋ ਮਿੰਟ ਖੜ ਜਾ।
ਮੰਨ ਲਓ ਹੁਣ ਸੁਣਵਾਈ ਨਹੀਂ ਹੁੰਦੀ, ਫਿਰ ਅਗਲੀ ਰਣਨੀਤੀ ਕੀ ਹੈ?
ਹਾਂਜੀ ਹਾਂਜੀ ਅਗਲੀ ਫਿਰ ਪੰਦਰਾਂ ਵੀਹ ਦਿਨ ਵੇਟ ਕਰਦੇ ਆ, ਭਰਾਵਾਂ ਦੀ ਸਲਾਹ ਨਾਲ ਹੈ ਵੇਟ ਕਰਦੇ ਆ।
ਪੰਦਰਾਂ ਦਿਨ ਅਸੀਂ ਵੇਟ ਕਰਦੇ ਹਾਂ। ਇੱਕ ਵਾਰੀ
ਦੁਬਾਰਾ ਤੁਸੀਂ ਇੱਕ ਬਰੀਫ ਕਰ ਦਿਓ।
ਫਿਰ ਅੱਜ ਦਸ ਵੀਰ ਆਏ ਆ, ਫਿਰ ਕੀ ਨਾਲ ਤਾਂ ਅਸੀਂ ਇਹਨਾਂ ਦਾ ਆਜ਼ਾਦ ਫੌਜਾਂ ਦਾ ਪਹਿਰਾ ਵਧਾਵਾਂਗੇ, ਥੋੜਾ ਜਿਹਾ ਘੇਰਾ
ਲੋੜੀ ਸ਼ਾਰਟ ਕਰ ਨਹੀਂ ਕਰਨਾ, ਇੱਧਰ ਜਲਦੀ ਕਰਨਾ, ਬਰੀਫ ਕਰਤਾ ਰਹੇਗਾ
ਪਹਿਲਾਂ ਚਲਾ ਯਾਰ ਕੈਮਰੇ ਅੱਗੇ ਆ ਵਚਨ ਵਚਨ ਦੇ
ਵਧਾਉਣਾ ਪਊਗਾ, ਠੀਕ ਹੈ। ਫਿਰ ਉਹ ਘੇਰੇ ਦੇ ਵਿੱਚ ਕੱਲ ਨੂੰ ਡੰਗਰ ਡਾਕਟਰ ਆ ਗਿਆ ਜਾਂ ਬੂਟਾ ਖੱਚ ਆ ਗਿਆ, ਉਹ ਫਿਰ ਸਰਕਾਰ ਜਾਣੇ। ਠੀਕ ਹੈ, ਹੁਣ ਇਹ ਅਗਲੀ ਰਣਨੀਤੀ ਇਹੋ ਹੀ ਆ, ਅੱਜ ਦਸ ਆਇਆ, ਕੱਲ ਨੂੰ ਵੀਹ ਆਉਣਗੇ, ਤੀਹ ਆਉਣਗੇ, ਇਹ ਕੰਮ ਵੱਧਦਾ ਹੀ ਜਾਣਾ ਜਿੰਨਾ ਚਿਰ ਇਹਨੂੰ ਕੋਈ
ਉਹ ਆ ਯਾਰ ਗਾੜੀ ਇਹਨਾਂ ਨਾਲ ਬਾਈਟ ਥੋੜਾ ਜਿਹਾ ਕਰਿਓ ਸਿੰਘਾਂ ਦਾ
ਮੈਂ ਕਰ ਲੈਂਦਾ ਕੋਈ।
ਦਵਾਈ ਨਾ ਦਿੱਤੀ ਸਰਕਾਰ ਨੇ।
ਆਹ ਕਰੋ,
ਹਾਂਜੀ, ਧੰਨਵਾਦ ਜੀ।
ਹਾਂਜੀ, ਤੇ ਆਹ ਬਾਈ ਜੀ ਹੁਣੀ ਵੀ ਆਏ ਨੇ, ਇਹ ਕੀ ਤੁਸੀਂ ਕੀ ਕਹਿਣਾ ਚਾਹੋਗੇ ਜੀ ਬਾਈ ਜੀ?
ਚੱਲਦੀ ਰੱਖੋ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਮੀਡੀਆ ਦਾ ਧੰਨਵਾਦ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਅਮਰ ਪਚਾਨਵੇਂ ਜ਼ੀਰੋ ਬਾਰਾਂ ਛੱਬੀ ਦੋ ਸੌ ਸੰਤਾਲੀ, ਪਚਾਨਵੇਂ ਜ਼ੀਰੋ ਬਾਰਾਂ ਛੱਬੀ ਦੋ ਸੌ ਸੰਤਾਲੀ।
ਆੜਾ ਵਿਵਾਦ ਖੜਾ ਹੋਣ ਦਿਆ ਜੱਟਾਂ ਤੇ ਮਜਬੀਆਂ ਦਾ, ਠੀਕ ਆ। ਅਸੀਂ ਇਹ ਗੱਲ ਦਾ ਵਿਰੋਧ ਕਰਦੇ ਕਿਉਂਕਿ ਸਾਡੇ ਸਤਿਗੁਰਾਂ ਨੇ ਕਿਹਾ ਵਾ, ਜਿਨ੍ਹਾਂ ਦਾ ਅਸੀਂ ਬਾਣਾ ਪਾਇਆ ਵਾ, ਜਿਨ੍ਹਾਂ ਨੇ ਸਾਨੂੰ ਮਹਾਰਾਜਿਆਂ ਵਾਲਾ ਸਰੂਪ ਦਿੱਤਾ, ਠੀਕ ਆ ਜੀ।
ਹਾਂਜੀ, deep singh khalsa ਆ ਜੁਰਤ ਸਿੰਘਾਂ ਦੀ ਆਪਣਾ ਪੇਜ ਆ
ਮਹਾਰਾਜ ਕਹਿੰਦੇ ਨਾ ਹਮ ਚੂੜਾ ਨਾ ਘੁਮਿਆਰ, ਨਾ ਜੱਟ ਨਾ ਹਿਲਹਾਰ, ਨਾ ਹਮ ਬ੍ਰਾਹਮਣ ਨਾ ਹਮ ਖੱਤਰੀ, ਹਮ ਹੈ ਸਿੰਘ ਭੁਜੰਗਨ ਛਤਰੀ।
ਹੈਗਾ ਕਿਹੜਾ? ਪੰਜਾਬ ਬੋਲਦਾ ਪੰਜਾਬ ਬੋਲਦਾ।
ਇਹ ਸਾਡਾ ਛਤਰੀ ਦਾ ਰੂਪ ਆ, ਠੀਕ ਆ।
ਠੀਕ ਆ ਵੀਰ ਜੀ, ਕਰ ਲਿਓ ਮੈਨੂੰ ਫੋਨ ਜਿਹਦਾ ਲੋੜ ਪਈ, ਆ ਜਾ ਕਰੋ।
ਰੰਗਰੇਟੇ ਦਾ ਮੀਨਿੰਗ ਇਹ ਆ, ਉਦੋਂ ਬਾਈ ਜੀ ਬਾਈਟ ਕਰਦੇ ਪਏ ਸੀ ਦੀਪ ਸਿੰਘ ਜੀ, ਤੇ ਰੰਗਰੇਟੇ ਦਾ ਮੀਨਿੰਗ ਇਹ ਹੈ ਵੀ ਗੁਰੂ ਦੇ ਰੰਗ ਵਿੱਚ ਰਤਿਆ ਹੋਇਆ।
ਇੰਨਾ ਨਹੀਂ ਫਿਰ ਕੋਈ ਨਹੀਂ, ਫਿਰ ਬਾਅਦ ਚ
ਇਹੋ ਜਿਹੇ ਕੰਮ ਕਰਨ ਵਾਲਾ ਗੁਰੂ ਦੇ ਰੰਗ ਵਿੱਚ ਰਤਿਆ ਥੋੜੀ ਹੁੰਦਾ। ਇਹ ਤੇ ਦੁਰਮਤ ਆ, ਦੁਰਮਤ ਮੱਧ ਜੋ ਪੀਪ ਤੇ ਬਿਖੜੀ ਪੱਤ ਕਮਲੀ ਹੋਈ, ਇਹਦੇ ਮੱਤ ਕਮਲੀ ਹੋ ਗਈ ਉਹਦੀ।
ਹਾਂ ਹਾਂ, ਮੱਤ ਕਮਲੀ।
ਤੇ ਜਿੰਨੇ ਸਾਡੇ ਨਾਲ ਡਿਬੇਟ ਕਰਨੀ ਜਾਂ ਕੋਈ ਵੀ ਆ ਜਿਹੜਾ ਇਦਾਂ ਪੰਜਾਬ ਦੇ ਵਿੱਚ ਆਪਣੇ ਹਿੰਦੁਸਤਾਨ, ਹਿੰਦੂ ਵੀ ਆਪਣੇ ਵੀਰ ਆ, ਠੀਕ ਆ, ਮੁਸਲਿਮ ਵੀ ਆਪਣੇ ਵੀਰ ਆ, ਜੱਟ ਵੀ ਆਪਣੇ ਵੀਰ ਸਾਰੇ। ਪਹਿਲੀ ਗੱਲ ਅਸੀਂ ਨਾ ਮੈਂ ਕਹੇ ਜੱਟ ਨੂੰ ਜਾਣਦਾ ਨਾ ਮਜਬੀ ਨੂੰ, ਤਾਂ ਨਹੀਂ ਜਾਣਦਾ ਕਿਉਂਕਿ ਉਹ ਆਪਣੇ ਧਰਮ ਦੇ ਵਿੱਚ ਪੱਕਾ ਨਹੀਂ। ਜਦੋਂ ਪੱਕਾ ਹੋਊਗਾ ਉਹ ਉਸ ਸਟੇਜ ਤੇ ਉਹ ਲੈਵਲ ਤੇ ਪਹੁੰਚ ਜੂਗਾ, ਠੀਕ ਆ। ਗੁਰਬਾਣੀ ਕਹਿੰਦੇ ਸਭ ਜੀ ਤੁਮਾਰੇ ਜੀ ਤੂੰ ਜੀਆ ਕਾ ਦਾਤਾਰ, ਠੀਕ ਆ। ਸਾਰੇ ਜੀ ਉਹਦੇ ਆ, ਆਪਾਂ ਇੱਕ ਆ, ਸਾਰਿਆਂ ਚ ਆਪਣੇ ਚ ਜੋਤ ਆ ਕਿ ਜਿੰਨਾ ਚਿਰ ਆਪਾਂ ਇਹ ਗੱਲ ਨਹੀਂ ਸਮਝਦੇ ਓਨਾ ਚਿਰ ਆਪਾਂ ਭਟਕੇ ਰਵਾਂਗੇ। ਜਿਵੇਂ ਗੁਰਿੰਦਰ ਸਿੰਘ ਰੰਗ- ਰੰਗਰੇਟਾ ਭਟਕਿਆ ਪਿਆ, ਧੀਆਂ ਭੈਣਾਂ ਦੀ ਜਿਹੜੀ ਆ ਬੇਪੱਤੀ ਕਰਦਾ ਪਿਆ ਵਾ, ਇਹੋ ਜਿਹੇ ਕੰਮ ਜਿਹੜੇ ਆ ਉਹ ਰੰਗਰੇਟੇ ਨਹੀਂ ਕਰਦੇ ਹੁੰਦੇ।
ਹਾਂ
ਰੰਗਰੇਟੇ ਨੇ ਇੱਜ਼ਤਾਂ ਬਚਾਈਆਂ, ਜ਼ਮੀਨਾਂ ਦਵਾਈਆਂ, ਠੀਕ ਆ।
ਹਾਂ,
ਬਾਬਾ ਜੀਵਨ ਸਿੰਘ ਜੀ ਦੀ ਫੌਜ ਮਾਰ ਬਾਬਾ ਜੀਵਨ ਸਿੰਘ ਜੀ ਰੰਗਰੇ- ਰੰਗਰੇਟਾ ਖੁਸ਼ੀਆਂ ਦੇ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਭਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਭਾਵੇ।
ਬਿਲਕੁਲ ਜੀ, ਇਹ ਦੋਸਤੋ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਨਿਹੰਗ ਸਿੰਘ
ਅੱਧਾ ਇੱਕ ਅੱਧਾ
ਬਾਬੇ ਜੀਵਨ ਸਿੰਘ ਦੇ ਨਾਂ ਤੇ
ਜਥੇਬੰਦੀਆਂ
ਖੁਸ਼ੀਆਂ ਦੇ ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਛੱਡੋ ਦੋ ਚਾਰ।
ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਬੁੱਢਾ ਦਲ ਤਰਨਾ ਦਲ ਦੁਸ਼ਟਾਂ ਨੂੰ ਝਟਕਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਮਾਤਾ ਸਾਹਿਬ ਦੇ ਵੀਰੇ ਮਨ ਨੂੰ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਹਿੰਦੇ ਸਿੱਖ ਦੀ ਕੋਈ ਵੀ ਜਾਤ ਨਹੀਂ, ਜਿਹਦੀ ਜਾਤ ਉਹ ਸਿੱਖ ਨਹੀਂ ਹੋ ਸਕਦਾ।
ਬਿਲਕੁਲ।
ਵਾਹ।
ਹਾਂ, ਗੁੱਡ, ਸਹੀ ਹੈ।
ਕਾਸਟ ਕੰਮ ਦੇ ਆਧਾਰ ਦੇ ਉੱਤੇ ਮੈਂ ਕਿਤਾਬਾਂ ਦੇ ਵਿੱਚ ਪੜ੍ਹਿਆ, ਮਨੂ ਬ੍ਰਾਹਮਣ ਸੀ ਜਿਹਨੇ ਜਾਤਾਂ ਦੇ ਆਧਾਰ ਦੇ ਉੱਤੇ ਇਹ ਕਾਸਟਾਂ ਬਣਾਈਆਂ। ਕੋਈ ਕਾਸਟ ਕੋਈ ਚੀਜ਼ ਨਹੀਂ ਗੀ। ਜਿਹੜੀ ਜਿਹੜਾ ਕਾਸਟ ਨੂੰ ਮੰਨਦਾ ਵਾ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਸੱਚਾ ਸਿੱਖ ਜੋ ਸਿੱਖੀ ਦੀ ਲਾਜ ਰੱਖੇ, ਸਿੱਖੀ ਸਿਦਕ ਨਿਭਾਉਂਦਾ ਕੋਈ ਕੋਈ। ਬਹੁਤੇ ਵਿੱਚੋਂ ਮੈਦਾਨ ਦੇ ਭੱਜ ਜਾਂਦੇ, ਧੜ ਤੋਂ ਸੀਸ ਕਟਾਉਂਦਾ ਕੋਈ ਕੋਈ। ਕਈ ਆਖਦੇ ਗੁਰੂ ਤੋਂ ਕੁਰਬਾਨ ਹੋਈਏ, ਪਰ ਦਿੱਲੀਓਂ ਸੀਸ ਲਿਆਉਂਦਾ ਕੋਈ ਕੋਈ। ਪੰਥ ਲੋਕ ਗਰੀਬਾਂ ਨੂੰ ਲਤਾੜਦੇ ਨੇ, ਪੰਥ ਲੋਕ ਗਰੀਬਾਂ ਨੂੰ ਲਤਾੜਦੇ ਨੇ, ਤੇ ਰੰਗਰੇਟਾ ਕਹਿ ਹਿੱਕ ਨਾਲ ਲਾਉਂਦਾ ਕੋਈ ਕੋਈ।
ਕੋਈ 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 ਕੋਈ
ਰੰਗਰੇਟਾ ਕਹਿ ਹਿੱਕ ਨਾਲ ਲਾਉਂਦਾ ਕੋਈ ਕੋਈ। ਰੰਗਰੇਟਾ ਕਹਿ ਹਿੱਕ ਨਾਲ ਲਾਉਂਦਾ ਕੋਈ ਕੋਈ। ਇਹ ਰੰਗਰੇਟਾ ਨਹੀਂ ਹੁੰਦਾ।
ਹਾਂ
ਰੰਗਰੇਟੇ ਉਹ ਆ ਜਿਨ੍ਹਾਂ ਨੇ ਆਪਣਾ ਆਪਣੇ ਪਿਤਾ ਦਾ ਸੀਸ ਰੱਖ ਕੇ ਦਿੱਲੀ ਦੇ ਵਿੱਚ ਚਾਂਦਨੀ ਚੌਂਕ ਤੇ ਗੁਰੂ ਤੇਗ ਬਹਾਦਰ ਭੁਲੇਖਾ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਂਦਾ ਸੀ, ਉਹਨਾਂ ਨੂੰ ਕਹਿੰਦੇ ਰੰਗਰੇਟੇ।
ਖੁਸ਼ੀਆਂ ਦੇ ਕਰੇ ਆਵੇ, ਨਿਹਾਲ ਹੋਈ ਆਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੇ ਮਨ ਨੂੰ ਪਾਵੇ, ਨਿਹਾਲ ਹੋਈ ਆਵੇ।
ਤੇ ਸਤਿ ਸ੍ਰੀ ਅਕਾਲ। ਕਲਗੀਆਂ ਵਾਲੇ ਪਾਤਸ਼ਾਹ ਨੇ ਖੁਸ਼ ਹੋ ਕੇ ਕਿਹਾ ਸੀਗਾ, ਰੰਗਰੇਟੇ ਗੁਰੂ ਕੇ ਬੇਟੇ, ਦਿਲ ਨੂੰ ਲਾਇਆ ਸੀ, ਹੋਰ ਕਿਸੇ ਨੇ ਗਰੀਬਾਂ ਨੂੰ ਦਿਲ ਨੂੰ ਨਹੀਂ ਲਾਇਆ।
ਵਾਹਿਗੁਰੂ।
ਕਲਗੀਆਂ ਵਾਲੇ ਪਾਤਸ਼ਾਹ ਨੇ ਗਰੀਬਾਂ ਨੂੰ ਗਲਵੱਕੜੀ ਪਾਈ ਆ ਬੜੇ ਪਿਆਰ ਨਾਲ। ਇਹ ਗੱਲਾਂ ਬਿਲਕੁਲ ਭੱਦੀਆਂ ਨੇ ਜਿਹੜੀਆਂ ਕਿ ਆ ਨਜਾਇਜ਼ ਕਰਨੀਆਂ ਵਾ। ਇਹੋ ਜਿਹੀਆਂ ਕੰਮ ਇਹੋ ਜਿਹੇ ਨੁਮਾਇੰਦੇ ਨੂੰ, ਇਹੋ ਜਿਹੇ ਸ਼ਖਸ ਨੂੰ ਸ਼ੋਭਾ ਨਹੀਂ ਦਿੰਦੀਆਂ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਰੁਕ ਜਾਓ ਮਾੜਾ ਜਿਹਾ।
ਚੱਲਣ ਤੋਂ ਲਾਈ ਕੋਈ ਨਹੀਂ।
ਬਾਬਾ ਜੀ ਦੇਖੋ।
ਬਾਕੀ ਵੀਰ ਭਰਾਵੋ, ਅਸੀਂ ਸਾਰੇ ਸਾਰੇ ਹੀ ਪੰਜਾਬ ਨਾਲ ਖੜੇ ਹਾਂ। nihang singh ਫੌਜਾਂ, ਆਪਣੇ ਰੰਗਰੇਟਾ ਫੌਜਾਂ ਸਾਰੀਆਂ ਆਪਣੇ ਨਾਲ ਆਈਆਂ। ਇਹ ਆ ਰੰਗਰੇਟਾ ਫੌਜਾਂ। ਤੇ ਅਸੀਂ ਤੁਹਾਨੂੰ ਇਹ ਕਹਿੰਦੇ ਆ, ਪੰਜਾਬ ਦੇ ਵਿੱਚ ਕੋਈ ਵੀ ਇੱਦਾਂ ਦਾ ਕੰਮ ਕਰਦਾ, ਚਾਹੇ ਉਹ ਜੱਟਾਂ ਵਿੱਚ ਹੋਵੇ, ਚਾਹੇ ਮਜ਼੍ਹਬੀ ਸਿੰਘਾਂ ਦੇ ਵਿੱਚ ਹੋਵੇ, ਜਿਹੜਾ ਪਾੜਾ ਪਾਉਣ ਦੀ ਕਮਿਊਨਿਟੀ ਦੇ ਵਿੱਚ ਗੱਲ ਕਰਦਾ ਨਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਹਾਂ, ਚੱਲਣ ਤੋਂ ਕੋਈ ਨਹੀਂ।
ਬਾਬਾ ਜੀ, ਇੱਕ ਮਿੰਟ, ਸਰਕਾਰ ਟੀਵੀ ਤੇ ਕਰ ਲਓ ਤੁਹਾਡੀ।
ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲਣ ਦੋ।
ਲੇਟ ਹੋ ਗਈ। ਸਵੇਰੇ ਵਾਲੇ ਵੀ ਆਏ ਸੀ ਉਹਨਾਂ ਦੇ। ਬਾਬਾ ਜੀ, ਥੋੜਾ ਬੋਲ ਦਿਓ ਮੈਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਕੇ ਦੱਸ ਦਿਓ ਥੋੜ੍ਹਾ।
ਹਾਂਜੀ ਵੀਰ ਭਰਾਓ, ਅੱਜ ਆਪਾਂ ਇੱਥੇ ਆਏ ਆ ਲੁਧਿਆਣੇ, ਡੀਸੀਪੀ ਮੈਡਮ ਜੀ ਨੂੰ ਮਿਲੇ ਆ, ਜਿਹੜਾ ਕਿ ਕੁਝ ਦਿਨਾਂ ਤੋਂ ਪਹਿਲਾਂ ਆਪ ਜੀ ਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਦ ਵਿਵਾਦ ਫੈਲਾ ਰਿਹਾ ਆ ਤੇ ਲਗਾਤਾਰ ਹੀ ਵੀਡੀਓ ਤੇ ਵੀਡੀਓ ਸੋਸ਼ਲ ਮੀਡੀਆ ਆਪਣੇ ਅਕਾਊਂਟ ਦੇ ਉੱਤੇ ਪਾ ਰਿਹਾ, YouTube ਉੱਤੇ, Facebook ਉੱਤੇ, ਤੇ ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਕਰਕੇ
ਬਾਬਾ ਕੋਈ ਨਹੀਂ।
ਹੂੰ
ਵਾਈਟ
ਵਾਈਟ, ਹਾਂ, ਇਹ ਨਹੀਂ ਦੋਨੇ ਬਾਈਟ। ਤੁਸੀਂ ਭਾਜੀ ਹੁਣ ਕਿੱਦਾਂ?
ਤੁਸੀਂ ਪੜ੍ਹ ਲਓ।
ਠੀਕ ਆ, ਇੱਕ ਮਿੰਟ, ਮੈਂ ਹੁਣ ਬਸ ਫਤਿਹ ਗੁਜ਼ਾਰਦਾ ਇਹਨਾਂ ਵੀਰਾਂ ਨੂੰ। ਚਲੋ ਵੀਰ ਭਰਾਵੋ, ਫਿਰ ਠੀਕ ਆ। ਆਪ ਜੀ ਨੂੰ ਪਤਾ ਹੈ, ਬਣਦੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਆਪਣੀ ਸਾਰੀਆਂ ਫੌਜਾਂ ਤੁਰੰਤ ਸਾਰੀਆਂ ਪਹੁੰਚੀਆਂ ਹੋਈਆਂ। ਇਹ ਸਾਰੇ ਆਪਣੇ ਸਿੰਘ ਨੇ, ਮੇਰੇ ਭਰਾ ਨੇ ਸਾਰੇ, ਆ ਸਾਰੇ ਮੇਰੇ ਭਰਾ ਨੇ, ਸਾਰੇ ਆਏ ਮੇਰੇ ਨਾਲ ਤੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ। ਠੀਕ ਆ ਵੀਰੋ, ਫਿਰ ਮਿਲਦੇ ਆ, ਫਿਰ ਹਾਜ਼ਰ ਹੋਵਾਂਗੇ ਅਗਲੀ ਕਾਰਵਾਈ ਦੱਸਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ, ਜੋ ਕਿ ਦੋਸਤੋ ਪੰਜਾਬ ਦੇ ਵਿੱਚ ਜੱਟ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ ਵਰਤਦਾ ਹੈ, ਉਹਨਾਂ ਦੀਆਂ ਵੀਡੀਓ ਤੋਂ ਬਾਅਦ ਦੋਸਤੋ ਪੰਜਾਬ ਦੇ ਵਿੱਚ ਜੱਟ ਭਾਈਚਾਰੇ ਅਤੇ ਪੰਜਾਬ ਦੇ ਲੋਕਾਂ ਨੇ ਜੋ ਉਹਨਾਂ ਦਾ ਵਿਰੋਧ ਕੀਤਾ ਹੈ, ਤੇ ਜੋ ਵੀ ਦੋਸਤੋ ਹੁਣ ਅੱਜ ਲੁਧਿਆਣਾ ਦੇ ਵਿੱਚ ਉਹਨਾਂ ਉੱਪਰ ਕਾਰਵਾਈ ਕੀਤੀ ਗਈ ਹੈ, ਉਹਨਾਂ ਉੱਪਰ ਪਰਚਾ ਦਰਜ ਕਰਵਾਇਆ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।